ਜਲੰਧਰ ਦੇ ਵਿੱਚ ਇੱਕ ਤੇਰਾਂ ਸਾਲ ਦੀ ਲੜਕੀ ਆਪਣੇ ਘਰ ਦੇ ਬਾਹਰ ਖੇਲ ਰਹੀ ਸੀ। ਨਾਲ ਦਾ ਘਰ ਉਹਦੇ ਪੜੋਸੀਆਂ ਦਾ ਹੈ, ਉਹ ਉੱਥੇ ਚਲੀ ਗਈ ਖੇਡਦੀ ਖੇਡਦੀ, ਤੇ ਉਹ ਜਿਹੜੀ ਉਹਦੀ ਸਹੇਲੀ ਸੀ, ਉਹ ਕਿਤੇ ਗਈ ਹੋਈ ਸੀ ਆਪਣੀ ਮਾਂ ਦੇ ਨਾਲ। ਉਸ ਪੜੋਸੀ ਨੇ ਇਸ ਤੇਰਾਂ ਸਾਲ ਦੀ ਬੱਚੀ ਨੂੰ ਅੰਦਰ ਬੁਲਾ ਕੇ ਪਹਿਲਾਂ ਤਾਂ ਉਹਦੇ ਨਾਲ ਮੂੰਹ ਕਾਲਾ ਕੀਤਾ, ਫਿਰ ਉਹਦਾ ਕਤਲ ਕਰ ਦਿੱਤਾ, ਫਿਰ ਉਹਦੀ ਲਾਸ਼ ਇੱਕ ਬਾਥਰੂਮ 'ਚ ਲੁਕੋ ਦਿੱਤੀ। ਜੋ ਵੀ ਮਤਲਬ ਕਿੱਸਾ ਹੋਇਆ, ਲੇਕਿਨ ਮੈਂ ਦੇਖ ਰਿਹਾ ਕਿ ਪਿਛਲੇ ਚਾਰ ਪੰਜ ਦਿਨਾਂ ਤੋਂ ਬਹੁਤ ਸਾਰੇ ਲੋਕ ਜਿਹੜੇ ਕਿ ਦੂਸਰਿਆਂ ਦੀ ਲਾਸ਼ ਤੇ ਵੀ ਸਿਆਸਤ ਕਰਦੇ ਐ, ਜਿਹੜੇ ਦੂਜਿਆਂ ਦੇ ਜਨਾਜ਼ੇ ਤੇ ਵੀ ਸਿਆਸਤ ਕਰਦੇ ਐ, ਉਹ ਇਹ ਤਾਂ ਬਿਆਨ ਦੇ ਰਹੇ ਕਿ ਦੇਖੋ ਜੀ, ਫਲਾਨਾ ਬੰਦਾ ਸੀਗਾ, ਇਹਨੇ ਇਦਾਂ ਕਰ ਦਿੱਤਾ, ਇਹਨੂੰ ਸਜ਼ਾ ਦੇਣੀ ਚਾਹੀਦੀ ਹੈ। ਉਹ ਤਾਂ ਠੀਕ ਹੈ ਕਿ ਸਜ਼ਾ ਦੇਣੀ ਚਾਹੀਦੀ ਹੈ। ਸਜ਼ਾ ਤਾਂ ਐਸੀ ਹੋਣੀ ਚਾਹੀਦੀ ਹੈ ਕਿ ਅਦਾਲਤ ਨੂੰ ਚਾਹੀਦਾ ਹੈ ਕਿ ਜਦੋਂ ਸਜ਼ਾ ਸੁਣਾਵੇ ਤੇ ਇਹ ਸੁਣਾਵੇ ਕਿ ਉਸੇ ਘਰ ਦੇ ਬਾਹਰ, ਉਸੇ ਸੜਕ ਦੇ ਉੱਤੇ ਫਾਂਸੀ ਦਾ ਫੰਦਾ ਲਾ ਕੇ ਉਹਨਾਂ ਹੀ ਲੋਕਾਂ ਦੇ ਸਾਹਮਣੇ ਉਹਨੂੰ ਫਾਂਸੀ ਤੇ ਲਟਕਾਇਆ ਜਾਵੇ, ਜਿਸ ਜਗ੍ਹਾ ਉਸਨੇ ਉਸ ਬੱਚੀ ਦੇ ਨਾਲ ਇਹ ਜ਼ੁਲਮ ਕੀਤਾ ਹੈ।